ਚੰਡੀਗੜ੍ਹ ਮੇਅਰ ਦੀ ਚੋਣ ਦੇ ਮਾਮਲੇ ਵਿੱਚ ਸੁਪਰੀਮ ਕੋਰਟ ਨੇ ਹੁਣ ਇੰਟਰਵੀਨ ਕਰ ਦਿੱਤਾ ਹੈ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਉਹਨਾਂ ਨੂੰ ਵੀ ਲੱਗ ਰਿਹਾ ਹੈ ਕਿ ਇੱਥੇ ਹੁਣ ਕੌਂਸਲਰਾਂ ਦੀ ਖਰੀਦੋ ਫਰੋਖਤ ਹੋ ਰਹੀ ਹੈ। ਅਸੀਂ ਹਾਈ ਕੋਰਟ ਨੂੰ ਵੀ ਅਪੀਲ ਕਰ ਦਿੰਦੇ ਹਾਂ ਕਿ ਆਪਣੇ ਇੱਕ ਬੰਦੇ ਨੂੰ ਅਪੁਆਇੰਟ ਕਰਨ ਅਤੇ ਸਾਰੇ ਡਾਕੂਮੈਂਟ ਲੈ ਕੇ ਮੰਗਲਵਾਰ ਦੁਪਹਿਰ ਦੋ ਵਜੇ ਸਾਡੇ ਕੋਲ ਭੇਜਣ। ਅਸੀਂ ਮੰਗਲਵਾਰ ਦੁਪਹਿਰ ਦੋ ਵਜੇ ਪੂਰੀ ਪੜਚੋਲ ਕਰਾਂਗੇ, ਪੂਰੀ ਵੀਡੀਓ ਜਿਹੜੀ ਗ੍ਰਾਫੀ ਹੋਈ ਹੋਵੇਗੀ ਉਹ ਦੇਖਾਂਗੇ ਤੇ ਦੇਖਾਂਗੇ ਕਿ ਕਿਸ ਤਰ੍ਹਾਂ ਜਿਹੜੀਆਂ ਵੋਟਾਂ ਨੇ ਜਾਂ ਬੈਲਟ ਪੇਪਰ ਨੇ, ਉਹਨਾਂ ਨੂੰ ਇਸਤੇਮਾਲ ਕੀਤਾ ਗਿਆ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਅਸੀਂ ਇੱਕ ਇੱਕ ਚੀਜ਼ ਦੀ ਨਿਗਰਾਨੀ ਰੱਖਣੀ ਹੈ, ਇੱਥੇ ਤੱਕ ਕਿ ਅਸੀਂ ਜਿਹੜੇ ਰਿਟਰਨਿੰਗ ਅਫਸਰ ਸਨ ਅਨਿਲ ਮਸੀਹ, ਉਹਨਾਂ ਨੂੰ ਵੀ ਸਵਾਲ ਕਰਨੇ ਹੈ ਕਿ ਆਖਰ ਉਹਨਾਂ ਨੇ ਅੱਠ ਪੇਪਰਾਂ ਤੇ, ਅੱਠ ਵੋਟਾਂ ਤੇ ਐਕਸ ਦਾ ਕ੍ਰਾਸ ਦਾ ਨਿਸ਼ਾਨ ਕਿਉਂ ਬਣਾਇਆ, ਜਦਕਿ ਜਦੋਂ ਪਹਿਲਾਂ ਹਾਈ ਕੋਰਟ ਨੇ ਪੁੱਛਿਆ ਸੀਗਾ ਤਾਂ ਉਦੋਂ ਅਨਿਲ ਮਸੀਹ ਨੇ ਕਿਹਾ ਸੀ ਕਿ ਮੈਂ ਰਿਟਰਨਿੰਗ ਅਫਸਰ ਹਾਂ, ਮੈਂ ਉਹ ਕ੍ਰਾਸ ਦਾ, ਐਕਸ ਦਾ ਨਿਸ਼ਾਨ ਬਣਾਇਆ ਸੀ ਕਿਉਂਕਿ ਜਿਹੜੇ ਮਤ ਪੇਪਰ ਗਲਤ ਸਨ, ਵੈਲਿਡ ਨਹੀਂ ਸਨ। ਪਰ ਹੁਣ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਨੂੰ ਇਹੀ ਡਾਊਟ ਹੈ ਕਿ ਕਿਤੇ ਨਾ ਕਿਤੇ ਕੌਂਸਲਰਾਂ ਦੀ ਖਰੀਦੋ ਫਰੋਖਤ ਹੋ ਰਹੀ ਹੈ ਤੇ ਚੰਡੀਗੜ੍ਹ ਦੇ ਵਿੱਚ ਆਪਣਾ ਮੇਅਰ ਬਣਾਉਣ ਵਾਸਤੇ ਇੱਕ ਸਥਾਨਕ ਜਿਹੜੀ ਪਾਰਟੀ ਹੈ ਉਹਦੇ ਵੱਲੋਂ ਪੂਰਾ ਜ਼ੋਰ ਲਗਾਇਆ ਜਾ ਰਿਹਾ ਹੈ। ਲੇਕਿਨ ਜਿਹੜੀ ਵੀ ਵੋਟਾਂ ਦੀ ਹੁਣ ਗਿਣਤੀ ਹੋਵੇਗੀ, ਚਾਹੇ ਉਹ ਬੈਲਟ ਪੇਪਰ ਨੇ ਚਾਹੇ ਦੂਜੀ ਵੋਟਾਂ ਨੇ, ਪੂਰਾ ਧਿਆਨ ਦਿੱਤਾ ਜਾਊਗਾ, ਧਿਆਨ ਰੱਖਿਆ ਜਾਊਗਾ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਡਿਸਕ੍ਰਿਪੈਂਸੀ ਹੈ ਜਿਹੜੀ ਉਹ ਨਾ ਪਾਈ ਜਾਵੇ ਤੇ ਕੋਸ਼ਿਸ਼ ਇਹ ਹੋਵੇ ਕਿ ਕੌਂਸਲਰਾਂ ਦੀ ਖਰੀਦੋ ਫਰੋਖਤ ਤੋਂ ਬਿਨਾਂ ਹੀ ਜੋ ਜਾਇਜ਼ ਤੌਰ ਤੇ ਸਹੀ ਤਰੀਕੇ ਨਾਲ ਮੇਅਰ ਦੀ ਚੋਣ ਹੁੰਦੀ ਹੈ ਚੰਡੀਗੜ੍ਹ ਦੇ ਵਿੱਚ, ਉਹੀ ਚੀਜ਼ ਨੇਪਰੇ ਚਾੜ੍ਹੀ ਜਾਵੇ।